ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੀ ਜਿਹੀ ਬੱਚੀ ਮੇਰੇ ਥੋੜੇ ਜਿਹੇ ਸਵਾਲ, ਸਵਾਲ ਛੋਟੇ ਛੋਟੇ ਪਰ ਬੜੇ ਹੀ ਕਮਾਲ। ਪਹਿਲਾ ਸਵਾਲ ਮੈਂ ਬਜ਼ੁਰਗਾਂ ਨੂੰ ਪਾਵਾਂਗੀ, ਦੋ ਚਾਰ ਲਾਈਨਾਂ ਵਿੱਚ ਸਵਾਲ ਨੂੰ ਮੁਕਾਵਾਂਗੀ। ਦੱਸੋ ਪੁੱਤ ਪੋਤਿਆਂ ਨੂੰ ਤੁਸੀਂ ਕੀ ਸਿਖਾਉਂਦੇ ਜੇ? ਉਂਗਲੀ ਨਾ ਲਾ ਕੇ ਕਦੇ ਗੁਰੂ ਘਰ ਲਿਆਉਂਦੇ ਜੇ। ਗੁਰੂ ਗ੍ਰੰਥ ਸਾਹਿਬ ਵਿੱਚ ਦੱਸੋ ਕਿੰਨੇ ਰਾਗ ਨੇ? 10 ਗੁਰੂਆਂ ਦੇ ਨਾਮ ਦੱਸੋ ਕਿੰਨਿਆਂ ਨੂੰ ਯਾਦ ਨੇ? ਜੇ ਆਉਂਦਾ ਨਹੀਂ ਜਵਾਬ, ਇੱਥੇ ਰੁੱਸ ਕੇ ਨਾ ਬਹਿਣਾ ਜੀ, ਕਵਿਤਾ ਤੋਂ ਬਾਅਦ ਮੇਰੇ ਕੋਲੋਂ ਪੁੱਛ ਲੈਣਾ ਜੀ। ਦਾਦੀਆਂ ਤਾਈਆਂ ਹੁਣ ਪੁੱਛਣ ਇਹ ਸਵਾਲ ਨੇ, ਤੁਹਾਡੇ ਪੋਤਰਾਂ ਦੇ ਸਿਰੋਂ ਕੱਟੇ ਕਾਹਤੋਂ ਵਾਲ ਨੇ? ਕਬਰਾਂ ਦੇ ਉੱਤੇ ਤੁਸੀਂ ਜੋਤਾਂ ਕਿਉਂ ਜਗਾਈਆਂ ਨੇ? ਅੰਮ੍ਰਿਤ ਛਕ ਕੇ ਤੁਸੀਂ ਵਾਲੀਆਂ ਕਿਉਂ ਪਾਈਆਂ ਨੇ? ਮੇਰੀ ਗੱਲ ਦਾ ਤੁਸੀਂ ਬੁਰਾ ਨਾ ਮਨਾਉਣਾ ਜੀ, ਮਾਂ ਗੁਜਰੀ ਦੇ ਜਿਵੇਂ ਪੋਤਿਆਂ ਨੂੰ ਸਮਝਾਉਣਾ ਜੀ। ਦਾਦੀਆਂ ਤੋਂ ਬਾਅਦ ਹੁਣ ਵਾਰੀ ਆਈ ਮਾਵਾਂ ਦੀ, ਪੋਤਰਾਂ ਦੇ ਸਿਰੋਂ ਹੁਣ ਠੰਡੀਆਂ ਨੇ ਛਾਵਾਂ ਜੀ। ਤੁਸੀਂ ਦੱਸੋ ਮੂੰਹ ਤੋਂ ਭਰਵੱਟੇ ਕਿਉਂ ਮੁਨਾਏ ਨੇ? ਕਈਆਂ ਨੇ ਤਾਂ ਸਿਰ ਪਿੱਛੋਂ ਵਾਲ ਵੀ ਕਟਾਏ ਨੇ। ਛੋਟੇ ਬੱਚੇ ਤੁਹਾਡੇ ਕੋਲੋਂ ਕੀ ਸਿੱਖਿਆ ਲੈਣਗੇ? ਉਹ ਵੀ ਤੁਹਾਨੂੰ ਵੇਖ ਵੇਖ ਨਾਈ ਅੱਗੇ ਬਹਿਣਗੇ। ਅਗਲੇ ਸਵਾਲ ਵਾਸਤੇ ਤੁਸੀਂ ਰੈਡੀ ਹੋ ਕਿ ਨਹੀਂ? ਕੁਛ ਤਾਂ ਬੋਲੋ, ਰੈਡੀ ਹੋ? ਇਹ ਸਵਾਲ ਉਹਨਾਂ ਲਈ ਜੋ ਬੱਚਿਆਂ ਦੇ ਡੈਡੀ ਨੇ। ਸਿਰਾਂ ਉੱਤੇ ਪੱਗਾਂ ਪਾਉਣ ਦਾੜ੍ਹੀਆਂ ਕਿਉਂ ਮੁਨਾਈਆਂ ਨੇ? ਸਿੱਖ ਤੁਸੀਂ ਹੈ ਨਹੀਂ, ਦੱਸੋ ਤੁਰਕ ਕੇ ਈਸਾਈ ਜੇ। ਮੱਤ ਜਿਹੇ ਬੱਚੇ ਬਾਪ ਤੋਂ ਨਾ ਡਰਦੇ, ਦੱਸੋ ਤੁਹਾਡੇ ਬੱਚੇ ਨਸ਼ਾ ਕਾਹਤੋਂ ਕਰਦੇ? ਅੱਧ ਵਿੱਚ ਬਸ ਮੇਰੇ ਵੀਰ ਰਹਿ ਗਏ ਨੇ, ਚੜ੍ਹਦੀ ਜਵਾਨੀ ਵਿੱਚ ਥੱਕ ਕੇ ਜੋ ਬਹਿ ਗਏ ਨੇ। ਤੁਹਾਡੇ ਜਿੰਨੇ ਵੀਰ ਘਰੋਂ ਚੁੱਕ ਚੁੱਕ ਮਾਰੇ ਨੇ, ਇੰਨੀ ਛੇਤੀ ਦੱਸੋ ਤੁਸੀਂ ਮਨ ਕਿਉਂ ਵਿਸਾਰੇ ਨੇ? ਬਾਜਾਂ ਵਾਲੇ ਗੁਰੂ ਸਾਨੂੰ ਆਪਣਾ ਬਣਾਏ ਸੀ, ਪੁੱਤ ਛੱਡੇ ਸਾਨੂੰ ਗਲੇ ਨਾ ਲਗਾਏ ਸੀ। ਉਹਨਾਂ ਦੀ ਸ਼ਹੀਦੀ ਦਾ ਥੋੜ੍ਹਾ ਮੁੱਲ ਪਾ ਦਿਓ, ਸਿਰਾਂ ਉੱਤੇ ਸੋਹਣੀ ਦਸਤਾਰ ਤਾਂ ਸਜਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।